ਭਾਈ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਨਿਤਿਨ ਸਿੰਘ ਜੀ, ਫਾਇਰਮੈਨ ਆ ਜੀ। ਅੱਜ ਸਾਨੂੰ ਬਾਰਾਂ ਇਕਵੰਜਾ ਤੇ ਫਾਇਰ ਕੋਲ ਆਈ ਹੈ ਕਿ ਪੁਲ ਦੇ ਉੱਪਰ ਇੱਕ ਗੱਡੀ ਹੈ ਇੰਡੀਗੋ, ਜਿਹਨੂੰ ਕਿ ਚੱਲਦੀ ਹੋਈ ਸ਼ਾਰਟ ਸਰਕਟ ਨਾਲ ਅੱਗ ਪੈ ਗਈ ਹੈ। ਸਾਡੀ ਫਾਇਰ ਟੈਂਡਰ ਤੇ ਬੈਸ਼ਰ ਸਿੰਘ ਡਰਾਈਵਰ ਮੌਕੇ ਤੇ ਪਹੁੰਚੇ ਨੇ ਤੇ ਇਹਨਾਂ ਨੇ ਅੱਗ ਤੇ ਕਾਬੂ ਪਾਇਆ ਹੈ। ਡਰਾਈਵਰ ਦੁਆਰਾ ਦੱਸਿਆ ਗਿਆ ਹੈ ਕਿ ਖੰਨੇ ਤੋਂ ਅਸੀਂ ਚੱਲੇ ਸਾਂ ਤੇ ਰਸਤੇ 'ਚ ਜਾਂਦੇ ਹੋਏ ਜਾਂ ਗੱਡੀ ਗਰਮ ਹੋਣ ਕਰਕੇ ਜਾਂ ਸ਼ਾਰਟ ਸਰਕਟ ਨਾਲ ਉਹਨੂੰ ਅੱਗ ਲੱਗੀ ਹੈ, ਜਿਹਦੇ ਤੇ ਕਾਬੂ ਪਾ ਲਿਆ ਹੈ। ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਕਿਸੇ ਵੀ ਤਰ੍ਹਾਂ ਦੇ ਸੱਟਾਂ ਚੋਟਾਂ ਦਾ ਅਤੇ ਗੱਡੀ ਦੀ ਅੱਗ ਵੀ ਬੁਝਾ ਲਈ ਗਈ ਹੈ।
ਕਿ ਫੈਮਿਲੀ ਸੀ ਇਹ ਵਿੱਚ ਜੀ?
ਹਾਂਜੀ, ਫੈਮਿਲੀ।
ਕੋਈ ਮਾਨੀ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਭਾਈ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਨਿਤਿਨ ਸਿੰਘ ਜੀ, ਫਾਇਰਮੈਨ ਆ ਜੀ। ਅੱਜ ਸਾਨੂੰ ਬਾਰਾਂ ਇਕਵੰਜਾ ਤੇ ਫਾਇਰ ਕੋਲ ਆਈ ਹੈ ਕਿ ਪੁਲ ਦੇ ਉੱਪਰ ਇੱਕ ਗੱਡੀ ਹੈ ਇੰਡੀਗੋ, ਜਿਹਨੂੰ ਕਿ ਚੱਲਦੀ ਹੋਈ ਸ਼ਾਰਟ ਸਰਕਟ ਨਾਲ ਅੱਗ ਪੈ ਗਈ ਹੈ। ਸਾਡੀ ਫਾਇਰ ਟੈਂਡਰ ਤੇ ਬੈਸ਼ਰ ਸਿੰਘ ਡਰਾਈਵਰ ਮੌਕੇ ਤੇ ਪਹੁੰਚੇ ਨੇ ਤੇ ਇਹਨਾਂ ਨੇ ਅੱਗ ਤੇ ਕਾਬੂ ਪਾਇਆ ਹੈ। ਡਰਾਈਵਰ ਦੁਆਰਾ ਦੱਸਿਆ ਗਿਆ ਹੈ ਕਿ ਖੰਨੇ ਤੋਂ ਅਸੀਂ ਚੱਲੇ ਸਾਂ ਤੇ ਰਸਤੇ 'ਚ ਜਾਂਦੇ ਹੋਏ ਜਾਂ ਗੱਡੀ ਗਰਮ ਹੋਣ ਕਰਕੇ ਜਾਂ ਸ਼ਾਰਟ ਸਰਕਟ ਨਾਲ ਉਹਨੂੰ ਅੱਗ ਲੱਗੀ ਹੈ, ਜਿਹਦੇ ਤੇ ਕਾਬੂ ਪਾ ਲਿਆ ਹੈ। ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਕਿਸੇ ਵੀ ਤਰ੍ਹਾਂ ਦੇ ਸੱਟਾਂ ਚੋਟਾਂ ਦਾ ਅਤੇ ਗੱਡੀ ਦੀ ਅੱਗ ਵੀ ਬੁਝਾ ਲਈ ਗਈ ਹੈ।
ਕਿ ਫੈਮਿਲੀ ਸੀ ਇਹ ਵਿੱਚ ਜੀ?
ਹਾਂਜੀ, ਫੈਮਿਲੀ।
ਕੋਈ ਮਾਨੀ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਭਾਈ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਨਿਤਿਨ ਸਿੰਘ ਜੀ, ਫਾਇਰਮੈਨ ਆ ਜੀ। ਅੱਜ ਸਾਨੂੰ ਬਾਰਾਂ ਇਕਵੰਜਾ ਤੇ ਫਾਇਰ ਕੋਲ ਆਈ ਹੈ ਕਿ ਪੁਲ ਦੇ ਉੱਪਰ ਇੱਕ ਗੱਡੀ ਹੈ ਇੰਡੀਗੋ, ਜਿਹਨੂੰ ਕਿ ਚੱਲਦੀ ਹੋਈ ਸ਼ਾਰਟ ਸਰਕਟ ਨਾਲ ਅੱਗ ਪੈ ਗਈ ਹੈ। ਸਾਡੀ ਫਾਇਰ ਟੈਂਡਰ ਤੇ ਬੈਸ਼ਰ ਸਿੰਘ ਡਰਾਈਵਰ ਮੌਕੇ ਤੇ ਪਹੁੰਚੇ ਨੇ ਤੇ ਇਹਨਾਂ ਨੇ ਅੱਗ ਤੇ ਕਾਬੂ ਪਾਇਆ ਹੈ। ਡਰਾਈਵਰ ਦੁਆਰਾ ਦੱਸਿਆ ਗਿਆ ਹੈ ਕਿ ਖੰਨੇ ਤੋਂ ਅਸੀਂ ਚੱਲੇ ਸਾਂ ਤੇ ਰਸਤੇ 'ਚ ਜਾਂਦੇ ਹੋਏ ਜਾਂ ਗੱਡੀ ਗਰਮ ਹੋਣ ਕਰਕੇ ਜਾਂ ਸ਼ਾਰਟ ਸਰਕਟ ਨਾਲ ਉਹਨੂੰ ਅੱਗ ਲੱਗੀ ਹੈ, ਜਿਹਦੇ ਤੇ ਕਾਬੂ ਪਾ ਲਿਆ ਹੈ। ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਕਿਸੇ ਵੀ ਤਰ੍ਹਾਂ ਦੇ ਸੱਟਾਂ ਚੋਟਾਂ ਦਾ ਅਤੇ ਗੱਡੀ ਦੀ ਅੱਗ ਵੀ ਬੁਝਾ ਲਈ ਗਈ ਹੈ।
ਕਿ ਫੈਮਿਲੀ ਸੀ ਇਹ ਵਿੱਚ ਜੀ?
ਹਾਂਜੀ, ਫੈਮਿਲੀ।
ਕੋਈ ਮਾਨੀ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?